ਦੁਬਾਰਾ ਤੋਂ ਲੱਗ ਸਕਦਾ ਹੈ ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਪੱਕਾ ਮੋਰਚਾ। ਕਿਸਾਨ ਆਗੂਆਂ ਦੇ ਵੱਲੋਂ ਅੱਜ ਲੁਧਿਆਣਾ ਡੀਸੀ ਦਫ਼ਤਰ ਵਿਖੇ ਪਹੁੰਚ ਕੀਤੀ ਗਈ ਹੈ। ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਦਾ ਪ੍ਰਦਰਸ਼ਨ ਹੈ। ਲੱਗਦਾ ਹੈ ਕਿ ਦੁਬਾਰਾ ਤੋਂ ਕਿਸਾਨਾਂ ਨੂੰ ਸੜਕਾਂ ਤੇ ਉਤਰਨਾ ਪਊਗਾ, ਜਿਸ ਤਰੀਕੇ ਦਾ ਐਮਐਸਪੀ ਹੋਰ ਕਈ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਇੱਕ ਵੱਡਾ ਇਕੱਠ ਦਿੱਲੀ ਦੀ ਵਿਰੁੱਧਾ ਤੇ ਕੀਤਾ ਸੀ। ਹੁਣ ਫੇਰ ਤੋਂ ਇਹ ਇੱਕ ਇਕੱਠ ਕਰਨ ਜਾ ਰਹੇ ਆ ਵੀਹ ਤਰੀਕ ਨੂੰ। ਕੀ ਇਕੱਠ ਆ ਉਹ? ਸਰਕਾਰ ਬਣਨ ਤੋਂ ਪਹਿਲਾਂ Punjab ਦੇ ਵਿੱਚ ਗਗਨ ਅਨਮੋਲ ਮਾਨ ਦਾ ਇੱਕ ਬਹੁਤ ਵੱਡਾ ਬਿਆਨ ਵਾਇਰਲ ਹੋਇਆ ਸੀ ਕਿ ਸਾਨੂੰ Punjab ਦੀ ਸੱਤਾ ਦਿਓ, ਅਸੀਂ ਚੁਟਕੀਆਂ 'ਚ ਪੰਜਾਂ ਮਿੰਟਾਂ ਦੇ ਵਿੱਚ ਤੁਹਾਨੂੰ ਐਮਐਸਪੀ ਹਰ ਇੱਕ ਫਸਲ ਤੇ ਦੇ ਕੇ ਦਿਖਾਵਾਂਗੇ। ਪਰ ਹੁਣ ਉਹ ਕਿਤੇ ਨਾ ਕਿਤੇ ਆਪਣੇ ਬਿਆਨ ਤੇ ਪਲਟ ਕੇ ਕਹਿੰਦੇ ਕਿ ਉਦੋਂ ਮੇਰੀ ਭੁੱਲ ਸੀਗੀ ਕਿ ਪੰਜ ਮਿੰਟ, ਕਹਿੰਦੇ ਇਹਨਾਂ ਨੂੰ ਪੰਜ ਸਾਲ ਵੀ ਲੱਗ ਸਕਦੇ ਆ।
ਉਹ ਨਹੀਂ, ਇਹਦਾ ਜਿੰਨੇ ਲੀਡਰ ਨੇ ਇਹਨਾਂ ਦਾ ਬਿਆਨਬਾਜ਼ੀ ਹੁੰਦੀ ਆ, ਵਿੱਚੋਂ ਕੱਢਣ ਭੁੱਜ ਨੂੰ ਕੁਛ ਨਹੀਂ ਹੁੰਦਾ, ਸਿਰਫ ਲਿਫਾਫੇਬਾਜ਼ੀ ਹੁੰਦੀ ਆ, ਦਿਖਾ ਦਿਓ।
ਦੁਬਾਰਾ ਤੋਂ ਲੱਗ ਸਕਦਾ ਹੈ ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਪੱਕਾ ਮੋਰਚਾ। ਕਿਸਾਨ ਆਗੂਆਂ ਦੇ ਵੱਲੋਂ ਅੱਜ ਲੁਧਿਆਣਾ ਡੀਸੀ ਦਫ਼ਤਰ ਵਿਖੇ ਪਹੁੰਚ ਕੀਤੀ ਗਈ ਹੈ। ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਦਾ ਪ੍ਰਦਰਸ਼ਨ ਹੈ। ਲੱਗਦਾ ਹੈ ਕਿ ਦੁਬਾਰਾ ਤੋਂ ਕਿਸਾਨਾਂ ਨੂੰ ਸੜਕਾਂ ਤੇ ਉਤਰਨਾ ਪਊਗਾ, ਜਿਸ ਤਰੀਕੇ ਦਾ ਐਮਐਸਪੀ ਹੋਰ ਕਈ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਇੱਕ ਵੱਡਾ ਇਕੱਠ ਦਿੱਲੀ ਦੀ ਵਿਰੁੱਧਾ ਤੇ ਕੀਤਾ ਸੀ। ਹੁਣ ਫੇਰ ਤੋਂ ਇਹ ਇੱਕ ਇਕੱਠ ਕਰਨ ਜਾ ਰਹੇ ਆ ਵੀਹ ਤਰੀਕ ਨੂੰ। ਕੀ ਇਕੱਠ ਆ ਉਹ? ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ ਲੁਧਿਆਣਾ ਦੇ ਵਿੱਚ। ਗੱਲ ਕੀ ਨਾਂ ਜੀ ਆਪਣਾ?
ਮੈਂ ਸਾਧੂ ਸਿੰਘ ਕੱਚਰਵਾਲ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ।
ਕੀ ਇਕੱਠ ਆ? ਕਿਉਂਕਿ ਜਿੱਦਾਂ ਤੁਸੀਂ ਸੁਣ ਲਿਆ ਹੋਣਾ, ਮੈਂ ਕਿਹਾ ਵਾ ਕਿ ਇਕੱਠ ਹੋਣ ਜਾ ਰਿਹਾ ਦਿੱਲੀ 'ਚ ਕਿ ਮੋਦੀ ਦੇ ਖਿਲਾਫ, ਕੀ ਇਕੱਠ ਹੈ?
ਇਹ ਇਕੱਠ ਪਿਛਲਾ ਜਿਹੜਾ ਜੀ ਖੇਤੀ ਕਾਨੂੰਨ ਰੱਦ ਕਰਾਉਣ ਲਈ ਮੋਰਚਾ ਲੱਗਿਆ ਸੀ, ਉਸ ਦੌਰਾਨ ਕੇਂਦਰ ਨੇ ਜੋ ਖੇਤੀ ਕਾਨੂੰਨ ਸੀ ਉਹਦਾ ਵਾਪਸ ਲੈ ਲਏ, ਪਰ ਜਿਹੜੀਆਂ ਬਕਾਇਆ ਮੰਗਾਂ ਸੀ ਐਮਐਸਪੀ ਦੀਆਂ, ਲਖੀਮਪੁਰ ਖੀਰੀ ਦਾ ਮਸਲਾ, ਹੋਰ ਜਿਹੜੇ ਕਿਸਾਨਾਂ ਦੇ ਪੱਖ ਦੇ ਮਸਲੇ ਆ, ਉਹਨਾਂ ਤੇ ਹੰਗਾਰਾ ਭਰਿਆ ਸੀ, ਭਰੋਸਾ ਦਿੱਤਾ ਸੀ, ਪਰ ਉਹ ਤੋਂ ਸਰਕਾਰ ਆ ਜਿਹੜੀ ਅੱਜ ਮੁੱਕਰ ਗਈ ਆ, ਟਾਲ ਮਟੋਲ ਕਰ ਰਹੀ ਆ। ਤੇ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਵੀਹ ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਵੱਡਾ ਇਕੱਠ ਕਰਕੇ ਕਿਸਾਨਾਂ ਦਾ, ਕਿ ਉਹ ਜਿਹੜੀਆਂ ਬਕਾਇਆ ਮੰਗਾਂ ਉਹ ਪੂਰੀਆਂ ਕਰੇ।
ਜਿਹੜਾ ਤੁਸੀਂ ਵੀਹ ਤਰੀਕ ਨੂੰ ਇਕੱਠ ਕਰ ਰਹੇ ਹੋ, ਕਿ ਇਹ ਅਣਮਿੱਥੇ ਸਮੇਂ ਲਈ ਹੋਊਗਾ ਜਾਂ ਕਿ ਇਹ ਸਿਰਫ ਇੱਕ ਦਿਨ ਲਈ ਮੋਦੀ ਨੂੰ ਚੇਤਾਵਨੀ ਆ?
ਇਹ ਅਸੀਂ ਇੱਕ ਟੋਕਨ ਦੇ ਤੌਰ ਤੇ ਕਰ ਰਹੇ ਹਾਂ ਇੱਕ ਦਿਨ ਦਾ। ਉਸ ਤੋਂ ਬਾਅਦ ਜੇ ਸਰਕਾਰ ਨੇ ਨਾ ਕੋਈ ਗੌਰ ਕੀਤੀ ਤਾਂ ਅਣਮਿੱਥੇ ਸਮੇਂ ਦਾ ਵੀ ਮੋਰਚਾ ਕੇ ਮੀਟਿੰਗ ਕਰਕੇ ਫੈਸਲਾ ਕਰਕੇ ਲਾ ਸਕਦੇ।
ਮਤਲਬ ਹੁਣ ਅਣਮਿੱਥੇ ਸਮੇਂ ਦਾ ਉੱਥੇ ਮੋਰਚਾ ਦੁਬਾਰਾ ਤੋਂ ਦਿੱਲੀ ਦੇ ਵਿਰੁੱਧਾ ਤੋਂ ਦੇਖ ਸਕਦਾ, ਜਿੱਦਾਂ ਪਿੱਛੇ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਮੋਰਚਾ ਲਾਇਆ ਸੀ ਜੋ ਕਿ ਡੇਢ ਸਾਲ ਤੋਂ ਵੱਧ ਸਮੇਂ ਤੱਕ ਚੱਲਿਆ ਸੀ।
ਹਾਂਜੀ, ਜਿਵੇਂ ਪਹਿਲਾਂ ਅਸੀਂ Punjab ਦੇ ਵਿੱਚ ਵੀ, ਹੋਰ ਜ਼ਿਲ੍ਹੇ ਸੂਬਿਆਂ ਦੇ ਵਿੱਚ ਵੀ ਪਹਿਲਾਂ Punjab ਸੂਬਿਆਂ ਤੋਂ ਸ਼ੁਰੂ ਕੀਤਾ ਸੀ, ਸੂਬਿਆਂ ਦੇ ਵਿੱਚ ਵੱਡੇ ਇਕੱਠ ਕਰਕੇ ਕਿਸਾਨਾਂ ਨੂੰ ਲਾਮਬੰਦ ਕੀਤਾ ਸੀ। ਹੁਣ ਵੀ ਇਸੇ ਤਰ੍ਹਾਂ ਆ ਵੀਹ ਮਾਰਚ ਤੋਂ ਬਾਅਦ ਜੇ ਸਰਕਾਰ ਨਹੀਂ ਗੌਰ ਕਰਦੀ ਤਾਂ ਸਾਰੇ ਸੂਬਿਆਂ ਦੇ ਵਿੱਚ ਇੱਕ ਵੱਡੀ ਮੁਹਿੰਮ ਚਲਾ ਕੇ ਕਿਸਾਨਾਂ ਨੂੰ ਲਾਮਬੰਦ ਕਰਕੇ ਅਸੀਂ ਜਿਹੜਾ ਫੇਰ ਦਿੱਲੀ ਵੱਲ ਨੂੰ ਕੂਚ ਕਰਾਂਗੇ ਤੇ ਜਿਹੜੀਆਂ ਆਉਣ ਵਾਲੀਆਂ ਚੌਵੀ ਦੀਆਂ ਚੋਣਾਂ ਉਦੋਂ ਪਹਿਲਾਂ ਪਹਿਲਾਂ ਸਰਕਾਰ ਦਾ ਜੀਣਾ ਹਰਾਮ ਕਰ ਦਿਆਂਗੇ ਜੇ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤੀ।
ਬੀਤੇ ਦਿਨੀ ਵਿਧਾਨ ਸਭਾ ਸੈਸ਼ਨ ਚੱਲਦਾ ਪਿਆ ਸੀ, ਉੱਥੇ ਬੀਜੇਪੀ ਦੇ ਜਿਹੜੇ ਐਮਐਲਏ ਨੇ ਅਸ਼ਵਨੀ ਸ਼ਰਮਾ, Punjab ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਕਿਹਾ ਤੁਸੀਂ ਕੇਂਦਰ ਵੱਲ ਨਾ ਜਾਓ, ਕੇਂਦਰ ਆਪਣਾ ਕੰਮ ਕਰਦਾ ਪਿਆ ਵਾ। ਕਿਉਂਕਿ Punjab ਦੇ ਕੈਬਨਿਟ ਮਿਨਿਸਟਰ ਨੇ ਪੁੱਛਿਆ ਸੀ ਕੇਂਦਰ ਐਮਐਸਪੀ ਕਦੋਂ ਦਊਗਾ, ਉਹਨਾਂ ਨੇ ਕਿਹਾ ਸੀ ਕਿ ਗਗਨ ਅਨਮੋਲ ਮਾਨ ਨੇ ਕਿਹਾ ਸੀ ਚੁਟਕੀਆਂ ਵਜਾ ਕੇ ਅਸੀਂ ਕਿਸਾਨਾਂ ਨੂੰ ਜਿਹੜੀ ਹੈ ਐਮਐਸਪੀ ਦੇਵਾਂਗੇ, ਪਰ ਉਹ ਕਹਿੰਦੇ ਕਿ ਗਗਨ ਅਨਮੋਲ ਮਾਨ ਹੁਣ ਮੁਕਰਦੀ ਪਈ ਉਸ ਬਿਆਨ ਤੋਂ।
ਇਹ ਤਾਂ ਜੀ ਸਾਰੇ ਜਿੰਨੇ ਵੀ ਆਗੂ ਆ, ਚਾਹੇ ਐਮਐਲਏ ਐਮਪੀ ਆ, ਚਾਹੇ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆ, ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਕਿਉਂਕਿ ਇਹ ਕਹਿ ਕੇ ਗੱਲਾਂ ਮੁੱਕਰ ਜਾਂਦੇ ਆ। ਇਹ ਆਪਦੇ ਗਲੋਂ ਲਾਹ ਕੇ ਦੂਜੇ ਦੇ ਗਲ ਪਾਉਂਦੇ ਆ। Punjab ਵਾਲੇ ਕਹਿੰਦੇ ਨੇ ਵੀ ਕੇਂਦਰ ਕੋਲੇ ਜਾਓ, ਕੇਂਦਰ ਵਾਲੇ ਕਹਿੰਦੇ Punjab ਕੋਲੇ ਜਾਓ, ਪਰ ਅਸੀਂ ਦੋਨਾਂ ਸਰਕਾਰਾਂ ਦੇ ਖਿਲਾਫ ਹੀ ਲੜਾਂਗੇ, ਸਾਡੇ ਚਾਹੇ ਕਿਸੇ ਵੀ ਪਾਰਟੀ ਸਰਕਾਰ ਹੋਵੇ। ਇਹ ਕਿਸਾਨਾਂ ਦਾ ਘੋਲ ਆ ਜਿਹੜਾ, ਇਹ ਆਪਣੀਆਂ ਮੰਗਾਂ ਮਨਵਾਉਣ ਲਈ, ਆਪਣੇ ਮੰਗਾਂ ਮਸਲਿਆਂ ਲਈ ਆ, ਨਾ ਕਿ ਰਾਜਨੀਤੀ ਲਈ ਆ।
ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਹੁਣ Punjab ਦੇ ਵਿੱਚ ਵੀ ਭਗਵੰਤ ਮਾਨ Punjab ਦੇ ਲੋਕਾਂ ਨਾਲ ਵਿਤਕਰਾ ਕਰਦੇ ਪਏ ਨੇ ਲਗਾਤਾਰ? ਉਹ ਕਿਸਾਨਾਂ ਨੂੰ ਉਹਨਾਂ ਦੇ ਘਰ ਦੇ ਬਾਹਰ ਸੰਗਰੂਰ ਵੀ ਧਰਨਾ ਲਾਣਾ ਪੈ ਗਿਆ ਸੀਗਾ, ਪਰ ਉੱਥੇ ਵੀ ਨਹੀਂ ਹੱਲੇ ਤੱਕ ਮੰਗਾਂ ਤੁਹਾਡੀਆਂ ਮੰਨੀਆਂ ਗਈਆਂ।
ਭਗਵੰਤ ਮਾਨ ਵੀ ਮਿਲ ਕੇ ਟਾਈਮ ਦੇ ਕੇ ਫੇਰ ਮੰਗਾਂ ਮੰਨ ਕੇ ਫੇਰ ਮੁੱਕਰ ਜਾਂਦੇ ਆ, ਕਿਉਂਕਿ ਕਿਸਾਨਾਂ ਮਜ਼ਦੂਰਾਂ ਕੋਲ ਕੋਈ ਹੱਲ ਨਹੀਂ। ਮਜ਼ਦੂਰਾਂ ਨੇ ਪਿੱਛੇ ਉਹਦੇ ਘਰ ਮੂਹਰੇ ਧਰਨਾ ਲਾਇਆ ਸੀ, ਉੱਥੇ ਉਹਨਾਂ ਨੇ Aam Aadmi Party ਜਿਹੜਾ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਵੀ ਲਾਠੀ ਚਾਰਜ ਕੀਤਾ। ਪਹਿਲਾਂ ਅਕਾਲੀਆਂ ਦੀ ਸਰਕਾਰ ਰਹੀ ਆ, ਅਕਾਲੀ ਵੀ ਲਾਠੀ ਚਾਰਜ ਕਰਦੇ ਰਹੇ ਆ। Congress ਦੀ ਸਰਕਾਰ ਰਹੀ ਆ, ਉਹ ਵੀ ਲਾਠੀ ਚਾਰਜ ਕਰ ਰਹੇ ਆ। ਇਸ ਕਰਕੇ Aam Aadmi Party ਤੇ Congress ਤੇ ਅਕਾਲੀਆਂ ਦੇ ਵਿੱਚ ਕੋਈ ਫਰਕ ਨਹੀਂ। ਇਸ ਕਰਕੇ ਸਾਨੂੰ ਸੰਘਰਸ਼ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ। ਅਸੀਂ ਕਿਸਾਨਾਂ ਮਜ਼ਦੂਰਾਂ ਨੂੰ ਲਾਮਬੰਦ ਕਰਕੇ, ਵੱਡਾ ਇਕੱਠ ਕਰਕੇ, ਇਹ ਲਾਮਬੰਦ ਕਰਕੇ, ਇਹ ਚਾਹੇ ਕਿਸੇ ਵੀ ਹਕੂਮਤ ਹੋਵੇ, ਚਾਹੇ ਚੌਵੀ ਦੇ ਵਿੱਚ ਵੀ ਕੋਈ ਵੀ ਸਰਕਾਰ ਬਣ ਜੇ, ਅਸੀਂ ਆਪਦੇ ਮੰਗਾਂ ਮਸਲਿਆਂ ਦਾ ਸੰਘਰਸ਼ ਜਿਹੜਾ ਜਾਰੀ ਰੱਖਾਂਗੇ।
ਬੀਜੇਪੀ ਕਹਿੰਦੀ ਹੈ ਸਾਨੂੰ ਵਿਧਾਨ ਸਭਾ ਚੋਣਾਂ Punjab 'ਚੋਂ ਜਿਤਾਓ, ਤੁਸੀਂ Punjab ਦੇ ਨਾਲ ਨਾਲ ਪੂਰੇ ਭਾਰਤ ਵਿੱਚ ਬੀਜੇਪੀ ਦੀ ਸਰਕਾਰ ਲਿਆਓ, ਅਸੀਂ ਤੁਹਾਨੂੰ ਹਰ ਇੱਕ ਸੁਵਿਧਾ ਦੇਵਾਂਗੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਜੀ ਨੌਂ ਸਾਲ ਹੋ ਗਏ ਬੀਜੇਪੀ ਸਰਕਾਰ ਨੂੰ ਦੇਖਦਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ। ਇਹਨਾਂ ਨੇ ਮੋਦੀ ਸਾਹਿਬ ਨੇ ਕਿੰਨੇ ਵਾਅਦੇ ਕੀਤੇ ਸੀ ਕਿ ਅਸੀਂ ਜਿਹੜਾ ਐਮਐਸਪੀ ਦੇਵਾਂਗੇ, ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ ਤੇ ਸਾਬਕਾ ਫੌਜੀਆਂ ਨਾਲ ਵਨ ਰੈਂਕ ਵਨ ਪੈਨਸ਼ਨ ਦਾ ਵਾਅਦਾ ਕੀਤਾ ਸੀ, ਹੋਰ ਕਿੰਨੇ ਲੋਕਾਂ ਨੂੰ ਘਰ ਘਰ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ, ਲੋਕਾਂ ਦੇ ਖਾਤਿਆਂ 'ਚ ਪੰਦਰਾਂ ਪੰਦਰਾਂ ਲੱਖ ਦੇਣ ਦਾ ਪਾਉਣ ਦਾ ਵਾਅਦਾ ਕੀਤਾ ਸੀ, ਪਰ ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਲਾਰਿਆਂ ਤੋਂ ਬਿਨਾਂ ਲਾਰੇ ਲੱਪੇ ਲਾਏ ਆ, ਡੰਗ ਟਪਾਏ ਆ, ਜਿਵੇਂ ਪਹਿਲਾਂ ਦੀਆਂ ਸਰਕਾਰਾਂ ਕਰਦੀਆਂ ਰਹੀਆਂ ਉਵੇਂ ਕਰਦੇ।
ਹੁਣ ਮਤਲਬ ਰਾਮਲੀਲਾ ਮੈਦਾਨ ਵੀ ਹੁਣ ਉੱਥੇ ਪੱਕਾ ਮੋਰਚਾ ਲੱਗ ਸਕਦਾ ਜੇ ਨਰਿੰਦਰ ਮੋਦੀ ਨੇ ਤੁਹਾਡੀ ਗੱਲ ਨਹੀਂ ਮੰਨੀ ਤਾਂ?
ਉੱਥੇ ਅਜੇ ਇੱਕ ਦਿਨ ਦਾ ਹੀ ਆ ਜੀ, ਵੀਹ ਮਾਰਚ ਦਾ। ਉਸ ਤੋਂ ਬਾਅਦ ਜੇ ਨਹੀਂ ਕੋਈ ਗੌਰ ਕਰਦੇ, ਫਿਰ ਜਿਹੜੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਫੈਸਲਾ ਅੱਗੇ ਕੀ ਹੁੰਦਾ ਉਹ ਦੇਖਿਆ ਜਾਏਗਾ। ਧੰਨਵਾਦ।
ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ। ਕਿਵੇਂ ਦੇਖਦੇ ਹੋ ਕਿ ਕੇਂਦਰ ਵੱਲੋਂ ਪਹਿਲਾਂ ਤੁਹਾਡੀ ਮੰਗਾਂ ਮੰਨੀਆਂ ਗਈਆਂ ਸੀ ਕੁਝ, ਤੁਸੀਂ ਉੱਥੋਂ ਜਿਹੜਾ ਆਪਣਾ ਪ੍ਰੋਟੈਸਟ ਸੀਗਾ ਦਿੱਲੀੋਂ ਚੱਕ ਲਿਆਂਦਾ, ਹੁਣ ਰਾਮਲੀਲਾ ਮੈਦਾਨ ਦੇ ਵਿੱਚ ਲਾ ਰਹੇ ਹੋ, ਕਿ ਇਹ ਪ- ਪੱਕਾ ਮੋਰਚਾ ਹੋ ਸਕਦਾ ਜੇ ਕੇਂਦਰ ਦੁਬਾਰਾ ਨਹੀਂ ਮ- ਮੰਗਾਂ ਮੰਨਦੀ ਤਾਂ?
ਹੁਣ ਦੱਸ ਕੇ।
ਨਹੀਂ, ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਲੱਖੋਵਾਲ ਲੁਧਿਆਣਾ। ਮੈਂ ਇਹ ਜਿਹੜਾ ਤੁਸੀਂ ਮੋਰਚੇ ਦੀ ਗੱਲ ਕਰੀ ਆ, ਪਹਿਲਾਂ ਅਸੀਂ ਮੰਗਾਂ ਮਨਵਾ ਕੇ ਆਏ ਆ, ਉਹ ਪੋਸਟਪੋਨ ਕਰਿਆ ਸੀ। ਹੁਣ ਅਸੀਂ ਦੁਬਾਰਾ ਸਰਕਾਰ ਨੂੰ ਜਾਗਰਤ ਕਰਨ ਚੱਲੇ ਆ। ਮੋਰਚਾ ਖਤਮ ਨਹੀਂ ਹੋਇਆ, ਇਹਦਾ ਸਾਰੀ ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਸੰਘਰਸ਼ ਸਾਡੀ ਜ਼ਿੰਦਗੀ ਦੇ ਨਾਲ ਹੀ ਚੱਲੂਗਾ, ਖਤਮ ਨਹੀਂ ਹੋਣ ਵਾਲਾ। ਔਰ ਆਪਣੇ ਹੱਕ ਲੈ ਕੇ ਰਹਾਂਗੇ। ਅਸੀਂ ਨਹੀਂ ਮਰ ਗਏ, ਸਾਡੇ ਬੱਚਿਆਂ ਨੇ ਉੱਠ ਖੜਨਾ, ਮਗਰ ਸਰਕਾਰ ਆਪਣੇ ਆਪ ਤੋਂ ਬਾਜ਼ ਆ ਜਾਵੇ। ਅੱਜ ਦਾ ਵੀ ਜਿਹੜਾ ਇਹ ਅਸੀਂ ਦੇਣਾ ਹੈ ਇੱਥੇ ਮੈਮੋਰੰਡਮ, ਸੀਬੀਆਈ ਦੀ ਰੇਡਾਂ ਜਿਹੜੀਆਂ ਲੋਕਾਂ ਨੂੰ ਸਾਨੂੰ ਡਰਾਉਣ ਖਾਤਰ ਸਾਡੇ ਲੀਡਰਾਂ ਨੂੰ ਡਰਾਉਂਦੀਆਂ ਨੇ ਵੀ ਇਹ ਲੁਕ ਜਾਣਗੇ, ਪਰ ਲੀਡਰਾਂ ਤੇ ਸਾਡੇ ਨੇ ਕੀ ਡਰਨਾ, ਜਿਹੜੇ ਪਿੱਠ ਪਿੱਛੇ ਅਸੀਂ ਖੜੇ ਆ, ਅਸੀਂ ਵੀ ਡਰਨ ਵਾਲੇ ਨਹੀਂ। ਅੱਗੇ ਤੋਂ ਅਸੀਂ ਸੀਬੀਆਈ ਦਾ ਘਿਰਾਓ ਕਰਾਂਗੇ, ਸਾਡੇ ਘਰਾਂ ਵਿੱਚੋਂ ਵਾਪਸ ਨਹੀਂ ਕਿਸੇ ਨੂੰ ਜਾਣ ਦੇਵਾਂਗੇ।
ਕੀ ਲੱਗਦਾ ਸੀਬੀਆਈ ਦਾ ਇਹ ਇੱਥੇ ਰੇਡਾਂ ਪਵਾਉਂਦੇ ਨੇ ਤੁਹਾਡੇ ਲੀਡਰਾਂ ਦੇ ਉੱਤੇ, ਪਰ ਉਹ ਕਿਹੜਾ ਸਿਆਸੀ ਲੀਡਰ ਨੇ ਜਾਂ ਉਹਨਾਂ ਨੇ ਕਿਹੜਾ ਐਮਐਲਏ ਐਮਪੀ ਜਿੱਤੇ ਹੋਏ ਨੇ ਕਿ ਉਹਨਾਂ ਕੋਲ ਕੁਝ ਮਿਲ ਜਾਊਗਾ?
ਨਹੀਂ, ਉਹੀ ਤਾਂ ਗੱਲ ਆ, ਉਹ ਤਾਂ ਜਾਣ ਕੇ ਇੱਕ ਡਰਾਉਂਦੇ ਨੇ ਵੀ ਸਾਨੂੰ ਚੌਵੀ ਵਾਲਾ ਸਰਕਾਰ ਦਾ ਆਪਣਾ ਰਾਹ ਪੱਧਰਾ ਕਰ ਰਹੇ ਨੇ ਵੀ ਬੀਜੇਪੀ ਨੂੰ ਵੋਟਾਂ ਪਾਉਣ, ਲੋ ਇਹ ਡਰ ਜਾਣ, ਸਾਡੇ ਨਾਲ ਸਮਝੌਤਾ ਕਰ ਲੈਣ। ਸਮਝੌਤਾ ਸਾਨੂੰ ਲੋਕਾਂ ਨੂੰ ਸਾਡੀਆਂ ਮੰਗਾਂ ਪੂਰੀਆਂ ਕਰਨ। ਸਾਡਾ ਕਿਹੜਾ ਕੋਈ ਸਰਕਾਰ ਨਾਲ ਊਂ ਰੌਲਾ, ਕੋਈ ਜਿੱਦ ਆ, ਨਾ ਨਿੱਜੀ ਸਰਕਾਰ ਦੀ ਆ ਨਾ ਸਾਡੀ ਆ। ਸਰਕਾਰ ਜਿਹੜੇ ਕਰਦੀ ਆ ਵਾਅਦੇ ਕਰਦੀ ਆ, ਉਹ ਪੂਰੇ ਕਰੇ। ਆ ਹੁਣ ਕਰਕੇ ਮੁੱਕਰੇ ਗਈ, ਤਿੰਨ ਵਾਅਦਾ ਕਾਨੂੰਨ ਜਿਹੜੇ ਕਰੇ ਨੇ ਇਹੀ ਵੋਟ ਮੈਂ, ਬਾਕੀ ਦੀਆਂ ਮੰਗਾਂ ਵਿਚਾਲੇ ਹੀ ਪਈਆਂ ਨੇ ਉਹ।
ਵਿਧਾਨ ਸਭਾ 'ਚ ਜਿਹੜੇ ਆ ਭਗਵੰਤ ਮਾਨ, ਉਹਨਾਂ ਨੇ ਕਿਹਾ ਸੀ ਅਸੀਂ ਗੰਨੇ ਦੀ ਜਿਹੜੀ ਅਦਾਇਗੀ ਉਹ ਕਰ ਚੁੱਕੇ ਆ Punjab ਦੇ ਕਿਸਾਨਾਂ ਨੂੰ। ਕੀ ਇਹ ਸੱਚ ਮੁੱਦਾ ਕਿ ਗੰਨੇ ਦੀ ਅਦਾਇਗੀ ਹੋ ਚੁੱਕੀ ਹੈ ਹਲੇ ਤੱਕ?
ਨਹੀਂ ਜੀ, ਹੋਈ ਨਹੀਂ ਅਜੇ ਤਾਂ। ਚੌਦਾਂ ਦਿਨ ਤਾਂ ਚੌਦਾਂ ਦਿਨ ਤੋਂ ਵਧਣ ਲੱਗ ਗਿਆ ਹੁਣ। ਅਜੇ ਬਹੁਤ ਕਿਸਾਨਾਂ ਦਾ ਬਕਾਇਆ ਸਰਕਾਰ ਦੇ ਵੱਲ ਖੜਾ।
ਮਤਲਬ ਵਿਧਾਨ ਸਭਾ ਜਿਹੜਾ ਬਜਟ ਸੈਸ਼ਨ ਚੱਲਦਾ ਪਿਆ ਉਹ 'ਚ ਝੂਠ ਬੋਲ ਗਏ ਉਹ।
ਸਰਕਾਰਾਂ ਝੂਠ ਬੋਲਦੀਆਂ ਨੇ, ਝੂਠ ਬੋਲ ਰਹੇ ਨੇ।
ਤੇ ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਿਵੇਂ ਦੇਖਦੇ ਹੋ ਕਿ ਭਗਵੰਤ ਮਾਨ ਝੂਠ ਬੋਲਦਾ ਵਾ, ਇਹ ਜਿੱਦਾਂ ਸਰਦਾਰ ਜੀ ਕਹਿ ਗਏ ਕਿ ਗੰਨੇ ਦੀ ਫਸਲ ਦੀ ਹਲੇ ਬਕਾਇਆ ਰਕਮ ਬਾਕੀ ਹੈ?
ਮੈਂ ਅਵਤਾਰ ਸਿੰਘ ਮੇਹਲੋਂ, ਸੀਨੀਅਰ ਮੀਤ ਪ੍ਰਧਾਨ Punjab. ਪਹਿਲਾਂ ਤਾਂ ਮੈਂ ਅੱਜ ਦੇ ਮੋਰਚੇ ਦੀ ਗੱਲ ਦੱਸਾਂ। ਜਿਹੜਾ ਅਸੀਂ ਪੁਤਲੇ ਫੂਕੇ ਆ, ਉਹ ਅਸੀਂ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਆ। ਉਹਨਾਂ ਨੇ ਸੀਬੀਆਈ ਨੇ ਸਾਡੇ ਘਰ ਭੇਜੀ ਔਰ ਉਹਨਾਂ ਨੇ ਛਾਪੇ ਮਾਰੇ। ਹਰਿੰਦਰ ਸਿੰਘ ਲੱਖੋਵਾਲ ਤੇ ਸਤਨਾਮ ਸਿੰਘ ਬਹਿਰੂ, ਦੋਨਾਂ ਘਰਾਂ ਦੇ ਵਿੱਚੋਂ ਕੋਈ ਚੀਜ਼ ਨਹੀਂ ਨਿਕਲੀ। ਨਾ ਉਹਨਾਂ ਦੇ ਪੈਟਰੋਲ ਪੰਪ ਤੋਂ ਕੋਈ ਨਿਕਲਿਆ, ਨਾ ਉਹਦੇ ਘਰੋਂ ਕੁਛ ਨਿਕਲਿਆ, ਨਾ ਚੰਡੀਗੜ੍ਹ ਕੋਠੀ ਚੋਂ ਕੁਛ ਨਿਕਲਿਆ। ਉਹ ਉਮਝੇ ਬਰੰਗ ਆ ਗਏ। ਉਹ ਕਹਿੰਦੇ ਵੀ ਤੁਹਾਡਾ ਸ਼ੈਲਰ ਕਿੱਥੇ ਆ? ਸ਼ੈਲਰ ਸਾਡੇ ਕੋਲ ਹੈ ਹੀ ਨਹੀਂ, ਨਾ ਸਾਡੇ ਕੋਲੇ ਆੜ੍ਹਤ ਦੀ ਦੁਕਾਨ ਆ ਦੋਨਾਂ ਕੋਲੇ। ਇਸ ਕਰਕੇ ਸਾਨੂੰ ਸਰਕਾਰ ਆ ਜਿਹੜੀ ਉਹ ਦਬਾਉਣਾ ਚਾਹੁੰਦੀ ਆ, ਕਿਉਂਕਿ ਅਸੀਂ ਜਿਹੜੇ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ ਆ। ਫਿਰ ਉਹ ਚਾਹੁੰਦੇ ਨੇ ਵੀਹ ਤਰੀਕ ਨੂੰ ਜਾਣਾ। ਕਿਉਂ ਸਾਨੂੰ ਪਹਿਲਾਂ ਉਹਨਾਂ ਨੇ ਜੰਤਰ ਮੰਤਰ ਲਈ ਕਿਹਾ ਸੀ, ਸਾਨੂੰ ਜਵਾਬ ਦੇਤਾ ਵੀ ਤੁਸੀਂ ਰਾਮਲੀਲਾ ਗਰਾਊਂਡ ਆਓ, ਸਾਡਾ ਇੱਕ ਲੱਖ ਤੋਂ ਬੰਦਾ ਇਕੱਠਾ ਜ਼ਿਆਦਾ ਹੋਣਾ ਉੱਥੇ, ਇਸ ਕਰਕੇ ਉੱਥੇ ਜਾਣਾ। ਜਿਹੜੀਆਂ ਮੰਗਾਂ ਬਕਾਇਆ ਪਈਆਂ ਨੇ ਉਹ ਅਸੀਂ ਮਨਾਉਣੀਆਂ ਨੇ। ਤੁਸੀਂ ਗੱਲ ਕੀਤੀ ਆ ਗੰਨੇ ਦੀ, ਗੰਨੇ ਦਾ ਹਲੇ ਬਕਾਇਆ ਰਹਿੰਦਾ।
ਗੰਨੇ ਦਾ ਤਾਂ ਇਹ ਲਿਫਾਫੇਬਾਜ਼ੀ ਕਰਦੇ, ਅਸੀਂ ਦੇਤੇ। ਇਹ ਐਵੇਂ ਅੱਧੇ ਤੋਂ ਜ਼ਿਆਦਾ ਤਾਂ ਸਾਰੇ ਝੂਠ ਬੋਲੀ ਜਾਂਦੇ ਨੇ। ਕੋਈ ਵੀ ਅੱਜ ਮੂੰਗੀ ਬੀਜੀ ਆ, ਮੂੰਗੀ ਦੀ ਸਾਨੂੰ ਕੀ ਐਮ ਐਸ ਸੀ ਕੀ ਮਿਲੀ ਨਹੀਂ। ਇਹ ਕਹਿੰਦਾ ਸਾਰੀਆਂ ਤੇ ਸਤਾਰਾਂ ਚੀਜ਼ਾਂ ਦੇ ਐਮ ਐਸ ਸੀ ਦਊਂਗਾ, ਪਰ ਐਮ ਐਸ ਸੀ ਸਾਨੂੰ ਕਿਸੇ ਦੀ ਨਹੀਂ ਦਿੱਤੀ। ਮੂੰਗੀ ਦੇ ਪੂਰੀ ਨਹੀਂ ਮਿਲੀ, ਹੋਰ ਨਹੀਂ ਮਿਲੀ। ਜਿਹੜੀਆਂ ਗੱਲਾਂ ਜਿੰਨੇ ਨੋਟੀਫਿਕੇਸ਼ਨ ਲੱਗੂ ਜਾਰੀ ਨਹੀਂ ਕੀਤਾ ਨੇ, ਆਰਡੀਨੈਂਸ ਜਾਰੀ ਨਹੀਂ ਕੀਤਾ, ਜਿੰਨੀਆਂ ਨੌਕਰੀਆਂ ਦਿੱਤੀਆਂ, ਇਹ ਧਰਨੇ ਥਾਂ ਥਾਂ ਚੱਲਦੇ ਨੇ। ਇਹ ਸਰਕਾਰ ਦੇਖੋ, ਬਜਟ ਆਇਆ, ਬਜਟ 'ਚ ਕੀ ਲੋਕਾਂ ਨੂੰ ਦਿੱਤਾ ਦੱਸਣ ਵੀ ਅਸੀਂ ਲੋਕਾਂ ਨੂੰ ਆਹ ਦੇਤਾ। ਬਜਟ ਵਧਾਤਾ, ਅੱਗੇ ਘਾਟੇ 'ਚ ਗਿਆ, ਫਿਰ ਘਾਟੇ 'ਚ ਗਿਆ। ਵਧਾਉਣ ਦਾ ਤਾਂ ਮਤਲਬ ਤਾਂ ਲੋਕਾਂ ਨੂੰ ਕੁਝ ਮਿਲਿਆ, ਲੋਕਾਂ ਨੂੰ ਦੱਸਣ ਕੀ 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 ਰਾਹਤ ਦਿੱਤੀ ਉਹਨਾਂ ਨੇ। ਉਹਦਾ ਬਜਟ ਵਧਾਤਾ, ਸਕੂਲਾਂ ਦਾ ਵਧਾਤਾ, ਉਹ ਵਧਾਤਾ, ਉਹ ਕਰਤਾ। ਸਿਰਫ ਲੋਕਾਂ ਨੂੰ ਅੱਖੋਂ ਪਰੋਲੇ ਕਰਨ ਲਈ ਵੀ ਕਿਸੇ ਹੋਰ ਪਾਸੇ ਚਲੇ ਜਾਣ, ਵੀ ਇਹ ਜਿਹੜੇ ਮੋਰਚੇ ਉਹ ਛੱਡ ਦੇਣ। ਇਹ ਮੋਰਚੇ ਸਾਡੇ ਚੱਲਦੇ ਰਹਿਣਗੇ ਜਿੰਨਾ ਚਿਰ ਸਾਡੀਆਂ ਜ਼ਿੰਦਗੀ ਆ। ਸਾਡੀ ਜ਼ਿੰਦਗੀ ਤੋਂ ਬਾਅਦ ਬੱਚਿਆਂ ਨੂੰ ਵੀ ਲਾਉਣੇ ਪੈਣੇ ਆ, ਕਿਉਂਕਿ ਜਿਹੜਾ ਹੁਣ ਧੱਕੇਸ਼ਾਹੀ ਮੋਦੀ ਕਰ ਰਿਹਾ ਸਾਰੇ ਭਾਰਤ ਦੇ ਵਿੱਚ, ਇਹ ਅੱਜ ਤੱਕ ਕਦੇ ਨਹੀਂ ਹੋਇਆ।
ਕਿਤੇ ਨਾ ਕਿਤੇ ਸਰਕਾਰ ਬਣਨ ਤੋਂ ਪਹਿਲਾਂ Punjab ਦੇ ਵਿੱਚ ਗਗਨ ਅਨਮੋਲ ਮਾਨ ਦਾ ਇੱਕ ਬਹੁਤ ਵੱਡਾ ਬਿਆਨ ਵਾਇਰਲ ਹੋਇਆ ਸੀ ਕਿ ਸਾਨੂੰ Punjab ਦੀ ਸੱਤਾ ਦਿਓ, ਅਸੀਂ ਚੁਟਕੀਆਂ 'ਚ ਪੰਜਾਂ ਮਿੰਟਾਂ ਦੇ ਵਿੱਚ ਤੁਹਾਨੂੰ ਐਮਐਸਪੀ ਹਰ ਇੱਕ ਫਸਲ ਤੇ ਦੇ ਕੇ ਦਿਖਾਵਾਂਗੇ। ਪਰ ਹੁਣ ਉਹ ਕਿਤੇ ਨਾ ਕਿਤੇ ਆਪਣੇ ਬਿਆਨ ਤੇ ਪਲਟ ਕੇ ਕਹਿੰਦੇ ਕਿ ਉਦੋਂ ਮੇਰੀ ਭੁੱਲ ਸੀਗੀ ਕਿ ਪੰਜ ਮਿੰਟ, ਕਹਿੰਦੇ ਇਹਨਾਂ ਨੂੰ ਪੰਜ ਸਾਲ ਵੀ ਲੱਗ ਸਕਦੇ ਆ।
ਉਹ ਨਹੀਂ, ਇਹਦਾ ਜਿੰਨੇ ਲੀਡਰ ਨੇ ਇਹਨਾਂ ਦਾ ਬਿਆਨਬਾਜ਼ੀ ਹੁੰਦੀ ਆ, ਵਿੱਚੋਂ ਕੱਢਣ ਭੁੱਜ ਨੂੰ ਕੁਛ ਨਹੀਂ ਹੁੰਦਾ, ਸਿਰਫ ਲਿਫਾਫੇਬਾਜ਼ੀ ਹੁੰਦੀ ਆ। ਦਿਖਾ ਦਿਓ ਵੀ ਬਹੁਤ ਵਧੀਆ ਬੰਦੇ ਨੇ, ਬਹੁਤ ਇਹਨਾਂ ਨੇ ਕੀਤਾ। ਭਗਵੰਤ ਮਾਨ ਨੇ ਵੀ ਹੁਣ ਹਜ਼ਾਰ ਰੁਪਈਆ ਲੇਡੀਜ਼ ਨੂੰ ਦਿੱਤਾ ਹੀ ਸੀ, ਦੇਣਾ ਸੀ, ਕਿੱਥੇ ਦੇਤਾ? ਜਿੱਥੇ ਬਹੁਤਾ ਖਰਚ ਹੋਇਆ ਉੱਥੇ ਦਿੱਤਾ ਹੀ ਨਹੀਂ ਗਾ। ਕਈ ਗੱਲਾਂ ਇਹੋ ਜਿਹੀਆਂ ਨੇ, ਸਭ ਕੁ ਹਰੇਕ ਚੀਜ਼ ਤੋਂ ਮੁੱਕਰ ਰਹੇ ਨੇ, ਅਸੀਂ ਦੇ ਦਾਂਗੇ ਪੰਜਾਂ ਸਾਲਾਂ 'ਚ ਦੇ ਦਾਂਗੇ, ਉਹ ਦੇ ਦਾਂਗੇ, ਔਰ ਕਰਜ਼ਾ ਲਈ ਜਾਂਦੇ ਨੇ, ਕਰਜ਼ਾ ਵਧੀ ਜਾਂਦਾ ਸਰਕਾਰ 'ਤੇ। ਕਿਸੇ ਦੇ
Punjab 'ਚ ਕਰਜ਼ਾ ਘਟਾਉਣ ਦੀ ਗੱਲ ਕੀਤੀ ਸੀ ਇਹਨਾਂ ਨੇ ਕਿ Punjab ਦਾ ਕਰਜ਼ਾ ਘਟਾਵਾਂਗੇ, ਪਰ ਉਹ ਇਹਨਾਂ ਦੀ ਸਰਕਾਰ ਆਂਦੇ ਕਰਜ਼ਾ ਡਬਲ ਹੋ ਚੁੱਕਾ ਇਸ ਟਾਈਮ।
ਉਹ ਤਾਂ ਮੈਂ ਕਹੀ ਜਾਣਾ ਤੁਹਾਨੂੰ, ਕਰਜ਼ੇ ਹੋਰ ਲੈਣੇ ਇਹਨਾਂ ਨੇ। ਇਹਨਾਂ ਦਾ ਪੰਜ ਲੱਖ ਕਰੋੜ ਤੱਕ ਕਰਜ਼ਾ ਲੈ ਲੈਣਾ ਜਦ ਪੰਜ ਸਾਲ ਪੂਰੇ ਹੋਣੇ ਇਹਨਾਂ ਨੇ। ਇਹ ਦੱਸਣ ਸਾਧਨ ਕੀ ਦਾ, ਕਮਾਈ ਦਾ ਸਾਧਨ ਦਾ ਦੱਸਣ। ਹੁਣ ਤੱਕ ਕੋਈ ਨੀਤੀ ਨਹੀਂ ਬਣੀ, ਨਾ ਤਾਂ ਆਪਣੀ ਰੇਤੇ ਵਾਲੀ ਨੀਤੀ ਬਣੀ ਆ, ਨਾ ਸ਼ਰਾਬ ਦੀ ਨੀਤੀ ਬਣੀ ਆ, ਕੋਈ ਨੀਤੀ ਤਾਂ ਇਹਨਾਂ ਦੀ ਕੋਈ ਹੈ ਨਹੀਂ, ਨਾ ਖੇਤੀ ਦੀ ਨੀਤੀ ਆ। ਹੁਣ ਇਹ ਕਿਵੇਂ ਪੈਸਾ ਦੱਸੋ ਨਾ ਕਿੱਥੋਂ ਲਿਆਉਣਗੇ? ਸਿਰਫ ਬਜਟ ਵਧਾਤਾ, ਇੰਨਾ ਵਧਾਤਾ, ਇੰਨਾ ਵਧਾਤਾ, ਇਹ ਸਾਰੇ ਫੋਕੀਆਂ ਗੱਲਾਂ ਨੇ, ਇਹਨਾਂ ਨਾਲ ਗੁਜ਼ਾਰਾ ਨਹੀਂ ਹੋਣਾ। ਲੋਕਾਂ ਨੂੰ ਦੱਸਣ ਵੀ ਤੁਹਾਨੂੰ ਆਹ ਰਾਹਤ ਦੇਤੀ, ਆਹ ਠੀਕ ਆ, ਬਿਜਲੀ ਦਿੱਤੀ ਆ ਰਾਹਤ, ਪਰ ਆਪਾਂ ਬਿਜਲੀ ਸਾਨੂੰ ਦੇਣਗੇ ਵੀ ਕਦੋਂ? ਜੋ ਬਿਜਲੀ ਦਾ ਮਿਲਣੀ ਨਹੀਂ, ਕੋਲਾ ਕਿੱਥੋਂ ਲਿਆਉਣਾ ਪੈਣਾ, ਕੀ ਕੁਛ ਕਰਨਾ ਪੈਣਾ, ਇਸ ਕਰਕੇ ਬਹੁਤ ਕੁਛ।
ਤੇ ਇਹ ਸਨ ਕਿਸਾਨ ਆਗੂ ਜੋ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਪ੍ਰੋਟੈਸਟ ਕਰਦੇ ਪਏ ਨੇ ਲਗਾਤਾਰ, ਤੇ ਇਹਨਾਂ ਦਾ ਕਹਿਣਾ ਕਿ ਅਸੀਂ ਦਿੱਲੀ ਦੇ ਜਿਹੜੇ ਆ ਰਾਮਲੀਲਾ ਗਰਾਊਂਡ 'ਚ ਸਿਰਫ ਇੱਕ ਦਿਨ ਦਾ ਧਰਨਾ ਲਗਾ ਰਹੇ ਹਾਂ, ਉਹ ਵੀ ਕੇਂਦਰ ਦੀ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇ ਇਹਦੇ ਵਿੱਚ ਸਾਡੀ ਗੱਲਾਂ ਨਹੀਂ ਸੁਣੀਆਂ ਗਈਆਂ ਤੇ ਉੱਥੇ ਦੁਬਾਰਾ ਤੋਂ ਪੱਕੇ ਮੋਰਚੇ ਲੱਗ ਸਕਦੇ ਨੇ। ਜਦ ਕਿ ਇਹਨਾਂ ਦੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਡਿਸਾਈਡ ਕੀਤਾ ਜਾਊਗਾ ਕਿ ਪੱਕੇ ਮੋਰਚੇ ਲੱਗਣਗੇ ਕਿ ਨਹੀਂ ਲੱਗਣਗੇ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.